ਬਿਪਸ ਸਾਡੇ ਫਾਜਲਕਾ ਪੁਲਿਸ ਵੱਲੋਂ ਜਿਹੜਾ ਐਵਰੀ ਡੇ ਕਿਤਨੇ ਕਿਤੇ ਜਿਹੜਾ ਕੋਈ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜਾ ਉਹ ਕਾਰਵਾਈ ਸਾਡੀ ਉਹ ਹੁੰਦੀ ਰਹਿੰਦੀ ਹੈ ਤੁਸੀਂ ਵੇਖ ਹੀ ਲਿਆ ਵੀ ਇਸੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ ਇਹਨਾਂ ਦੇ ਖਿਲਾਫ ਜਿਹੜੀ ਇਹ ਮਹਿੰਮ ਵਿੱਢੀ ਹੈ ਇਹਦੇ ਵਿੱਚ ਜਿਸਾ ਫਾਜਲਕਾ ਪੁਲਿਸ ਵੱਲੋਂ ਐਸ ਐਚਓ ਬੋਰ ਡੀ ਐਸ ਪੀ ਬੋਰ ਡੀ ਐਸ ਪੀ ਡੀ ਇਨਸਪੈਕਟਰ ਸੀਆਈਏ ਇਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਇਹਦੇ ਵਿੱਚ ਇੱਕ ਸੋਨੂ ਸੋਨੀ ਹੈ ਪੁੱਤਰ ਬਲਦੇਵ ਸਿੰਘ ਸੋਨੀ ਜਿਹੜਾ ਦੁਰਗਾ ਕਲੋਨੀ ਅਵੋਰ ਦਾ ਰਹਿਣ ਵਾਲਾ ਇਹ ਕਰੀਬ 25 ਸਾਲੇ ਦੀ ਉਮਰ ਹੈ ਇਹਨ ਇਹਦੇ ਵੱਲੋਂ 4-5 ਦਿਨ ਤੋਂ ਐਕਸਟਰਸ਼ਨ ਕਾਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਦੋ ਇਨ ਐਕਸਟਰਸ਼ਨ ਕਾਲਾਂ ਅਵੋਰ ਕੀਤੀਆਂ ਸੀਗੀਆਂ ਇੱਕ 25 ਲੱਖ ਦੀ ਇੱਕ 35 ਲੱਖ ਦੀ ਇੱਕ ਇਹਨ ਜਗਦੰਬਾ ਫਾਸਟ ਫੂਡ ਸੀਗਾ ਆਪਣੇ ਇੱਥੇ ਫਾਜ਼ਲਕਾ ਉਹਨਾਂ ਨੂੰ ਕਾਲ ਕੀਤੀ ਸੀ 25 ਲੱਖ ਦੀ ਸੋ ਇਹ ਲਗਾਤਾਰ ਉਹਨਾਂ ਨੂੰ ਐਬਿਊਸਿਵ ਲੈਂਗੁਏਜ ਥ੍ਰੈਟਨਿੰਗ ਵਗੈਰਾ ਕਰ ਰਿਹਾ ਸੀਗਾ ਸੋ ਸਾਡੇ ਵੱਲੋਂ ਫਿਰ ਜਿਹੜਾ ਸੀਐਨਓ ਟੈਕਨੀਕਲੀ ਜਿਹੜਾ ਸਾਰਾ ਆਪਦੇ ਹਿਸਾਬ ਨਾਲ ਜਿਹੜੇ ਉਹ ਅਸੀਂ ਜਦੋਂ ਵੇਖਿਆ ਤੇ ਇਹਨੂੰ ਫਿਰ ਜਿਹੜਾ ਵਿਜੇ ਸੀਗਾ ਵਿਜੇ ਕੁਮਾਰ ਇਹਨੂੰ ਕੰਟੈਕਟ ਕੀਤਾ ਇਹਨਾਂ ਜੀ ਫਿਰ ਇਹਨਾਂ ਸਾਡੇ ਨਾਲ ਗੱਲ ਕੀਤੀ ਫਿਰ ਇਮੀਡੀਏਟਲੀ ਅਸੀਂ ਉੱਥੇ ਅਸੀਂ ਜਾ ਕੇ ਤੇ ਜਿਹੜਾ ਜਦੋਂ ਇਹਨਾਂ ਨੂੰ ਗ੍ਰਫਤਾਰ ਕਰ ਲਿਆ ਸੋ ਗ੍ਰਫਤਾਰ ਕਰਕੇ ਹੁਣ ਜਿਹੜੀ ਸਾਡੇ ਕੋ ਪੁੱਛ ਕੇ ਜਿਹੜੀ ਕੀਤੀ ਜਾ ਰਹੀ ਹੈ ਇਹਦੇ ਨਾਲ ਹੀ ਵੇਖੋ ਸਾਡੇ ਵੱਲੋਂ ਇੱਕ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਕੋਈ ਵੀ ਜਿਹੜਾ ਕੋਈ ਗੈਂਗਸਟਰ ਹੈ ਕੋਈ ਐਕਸਟਰੋਸ਼ਨਿਸਟ ਹੈ ਕੋਈ ਕੋਸ਼ ਹੈ ਉਹਨੂੰ ਬਿਲਕੁਲ ਜਿਹੜੀ ਅਸੀਂ ਜਿਹੜਾ ਰੂਲ ਆਫ ਜਿਹੜਾ ਰੂਲ ਆਫ ਲਾਅ ਹੈ ਜਿਹੜਾ ਲੈਂਡ ਆਫ ਦਾ ਜਿਹੜਾ ਲਾਅ ਹੈ ਰੂਲ ਹਾਂ ਰੂਲ ਆਫ ਲਾਅ ਜਿਹੜਾ ਉਹਨੂੰ ਅਸੀਂ ਬਿਲਕੁਲ ਵਾਇਓਲੇਟ ਨਹੀਂ ਕਰਨ ਦਵਾਂਗੇ ਅਸੀਂ ਐਵੇਂ ਇਨੋਸੈਂਟ ਬੰਦਿਆਂ ਨੂੰ ਥ੍ਰੈਟਨਿੰਗ ਕਾਲਾਂ ਕਰਕਰ ਡਰਾ ਡਰਾ ਕੇ ਜਿਹੜਾ ਇਹ ਕੰਮ ਕਰਦੇ ਆ ਇਹ ਬਿਲਕੁਲ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ। ਸੋ ਅਸੀਂ ਇਹੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਕਿਸੇ ਦੇ ਕੋਈ ਧਿਆਨ ਚ ਗੱਲ ਆਵੇ ਉਹ ਸਾਨੂੰ ਇਮੀਡੀਏਟਲੀ ਜੁਰੂਰ ਸਾਨੂੰ ਸਾਡੇ ਨੋਟਸ ਦੇ ਵਿੱਚ ਲਿਆਵੇ। ਸੋ ਸਾਡੇ ਵੱਲੋਂ ਇਹ ਇਹਨਾਂ ਨੂੰ ਬਿਲਕੁਲ ਸਖਤ ਵਾਰਨਿੰਗ ਹੈ ਵੀ ਬਿਲਕੁਲ ਜਿਹੜੇ ਐਂਟੀਸੋਸ਼ੀਅਲ ਐਲੀਮੈਂਟ ਨੂੰ ਜਿਹੜਾ ਆਪਾਂ ਜਿਹੜਾ ਉਹ ਸਖਤੀ ਦੇ ਨਾਲ ਜਿਹੜਾ ਨਜਿੱਠਾਂਗੇ। ਵੇਖੋ ਇਹ ਜਿਹੜਾ ਕਾਲਾਂ ਕਰਦਾ ਸੀਗਾ ਇਹਦੇ ਵਿੱਚ ਇਹ ਕਦੇ ਬਿਸ਼ਨੋਈ ਗੈਂਗ ਦਾ ਨਾਂ ਲੈਂਦਾ ਹੀ ਕਦੇ ਉਹ ਵਿਸ਼ਾਲ ਪਚਾਰ ਦਾ ਨਾਂ ਲੈਂਦਾ ਹੀ ਕਦੇ ਇਦਾਂ ਕਰਕੇ ਵੱਖਰੇ ਵੱਖਰੇ ਨਾਂ ਲੈ ਕੇ ਜਿਹੜਾ ਇਹ ਕਰਦਾ ਸੀਗਾ ਸਾਹਮਣੇ ਆਇਆ ਸਿਰ ਬਿਸ਼ਨੋਈ ਗੈਂਗ ਜਾਂ ਕਿਸੇ ਹੋਰ ਨਹੀਂ ਵੇਖੋ ਹੁਣ ਜਿਹੜੀ ਸਾਡੇ ਵੱਲੋਂ ਨਾ ਪੁੱਛ ਗਿਛ ਜਿਹੜੀ ਇਹਦੀ ਕੀਤੀ ਜਾ ਰਹੀ ਹੈ ਕੀ ਕਰਾਂਗੇ ਇਹਦੀ ਕਿਉਂ ਇਹਦੇ ਤੇ ਇਹਦੇ ਤੇ ਇੰਜਰੀ ਹੋ ਗਈ ਸੀ ਇਹਦੇ ਜਦੋਂ ਉਹਨੂੰ ਫੜਿਆ ਸੀਗਾ ਤੇ ਉਹ ਅਸੀਂ ਇਹ ਹਸਪੀਟਲ ਹੈ ਉਹਦੇ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਤੇ ਜਿਹੜਾ ਇਹਦਾ ਪੁੱਛ ਗਿਛ ਕਰਾਂਗੇ ਤਾਂ ਹੋਰ ਵੀ ਇਹਦਾ ਜਿਹੜੀ ਨੈਟਵਰਕਿੰਗ ਸਾਰੀ ਅਸੀਂ ਜਿਹੜੀ ਉਹਨੂੰ ਬਸਟ ਕਰਾਂਗੇ ਕਿੰਨੇ ਕਿੰਨੇ ਉੱਤੇ ਦਰਜ ਹੋਏ ਵੇਖੋ ਹਾਲ ਦੀ ਘੜੀ ਤੇ ਇਹ ਇਕੱਲੇ ਤੇ ਮੁਕਦਮਾ ਦਰਜ ਹੈ ਇੱਕ ਮੁਕਦਮਾ ਅਬੋਰ ਹੈ ਤੇ ਦੂਜਾ ਇਹਦੇ ਖਿਲਾਫ ਜਿਹੜਾ ਸਿਟੀ ਫਾਜ਼ਲ ਕਾ ਵੀ ਜਿਹੜਾ ਮੁਕਦਮਾ ਦਰਜ ਹੈ ਸਹੀ ਲੱਗਦਾ ਜੀ ਇਹਦੇ ਵਿੱਚ ਕਿੰਨਾ ਕ ਵੱਡਾ ਗਰੋਹ ਕੰਮ ਕਰ ਰਿਹਾ ਜੀ ਵੇਖੋ ਅੱਜ ਤੱਕ ਤੇ ਸਾਡੇ ਕੋਲ ਨਾ ਸਾਡੇ ਕੋਲ ਇਨਸਟੈਂਟਲੀ ਜਿਹੜੀ ਕੋਈ ਹਾਲ ਦੀ ਘੜੀ ਤੱਕ ਕੋਈ ਜਿਹੜੀ ਸੀਨੋਂ ਜਿੰਨੀ ਕੁ ਪੁੱਛਗਿੱਛ ਕੀਤੀ ਆ ਤੇ ਉਹਦੇ ਚ ਅੱਜ ਤੱਕ ਕੋਈ ਹੋਰ ਬੰਦਿਆਂ ਪਾਸੇ ਜਿਹੜੀ ਚੱਲੀ ਨਹੀਂ ਗੱਲ ਇਹਦੇ ਅਸੀਂ ਜਿਹੜਾ ਮੋਬਾਈਲ ਵਗੈਰਾ ਉਹ ਅਸੀਂ ਸਰੰਸਕ ਕਰਕੇ ਦਾ ਵੇਖਾਂਗੇ ਕਿ ਉਹ ਕਿਤੇ ਕਿਤੇ ਹੈ ਫਿਰ ਜਦੋਂ ਅਸੀਂ ਇਹ ਰਿਮਾਂਡ ਤੇ ਲਾਵਾਂਗੇ ਰਿਮਾਂਡ ਤੇ ਲੈ ਕੇ ਦੀ ਆਪਾਂ ਪੁਛਗਿਸ਼ ਕਰਾਂਗੇ ਫਿਰ ਸਾਰਾ ਜਿਹੜਾ ਅਨਰਥ ਹੋ ਜਾਏਗਾ ਫਿਰ ਤੁਹਾਨੂੰ ਅਸੀਂ ਸਾਰਾ ਅਪਡੇਟ ਦੇ ਦਾਂਗੇ ਸਰ ਇਹ ਹੈ ਕੋਣ ਤੇ ਕੀ ਇਹਦੀ ਰੈਕੀ ਕੀਤੀ ਗਈ ਸੀ ਕਿ ਜਿਹਨਾਂ ਨੂੰ ਕਾਲ ਕੀਤੀ ਸੀ ਵੀ ਵੇਖੋ ਇਹ ਵੇਖੋ ਇਹ ਬੰਦਾ ਲੋਕਲ ਲੋਕਲ ਹੈ ਲੋਕਲ ਜਾਣਦਾ ਸੀਗਾ ਸਾਰਿਆਂ ਨੂੰ ਕਿੱਥੇ ਵੀ ਜਿਹੜਾ ਜਿਹੜਾ ਉੱਥੇ ਲੋਕਲ ਕੋਈ ਜੂਸ ਵਾਲਾ ਹੀ ਕੋਈ ਜੁੱਤੀਆਂ ਵੇਚਣ ਵਾਲਾ ਸੀ ਜਿਹੜੀਆਂ ਛੰਗੀਆਂ ਦੁਕਾਨਾਂ ਸੀ ਉਹਨਾਂ ਦੀ ਜਿਹੜਾ ਇੱਥੇ ਫਾਸਟ ਫੂਡ ਵਾਲਾ ਸੀਗਾ ਇਹਦੇ ਕੋ ਆ ਕੇ ਇੱਕ ਵਾਰੀ ਕਿਤੇ ਫਾਸਟ ਫੂਡ ਕੋਈ ਖਾ ਪੀ ਕੇ ਗਿਆ ਸੀ ਕਾਰਡ ਸੀਗਾ ਇਹਦੇ ਕੋ ਕਾਰਡ ਦੇ ਉਤੋਂ ਇਹਨਾਂ ਦੇ ਵੇਖ ਕੇ ਮੋਬਾਈਲ ਤੇ ਕਾਲ ਕਰਦੇ ਸੀ ਬੰਦਾ ਵਸੇ ਹੈ ਕੌਣ ਸਰ ਇਹਦਾ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਇਹਦਾ ਹੁਣ ਕਰ ਰਹੇ ਆ ਤਸਦੀਕ ਸਾਰਾ ਇਹਦਾ ਦੇਖੋ ਪਹਿਲਾਂ ਇਹਦੇ ਹਲਦੀ ਘੜੀ ਕੋਈ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਚ ਕੋਈ ਆਇਆ ਨਹੀਂ ਹੈ ਤੱਕ ਲੱਗੇ ਆ ਇਹਦੇ ਬਾਰੇ ਇਹਦਾ ਸਰ ਅਕਾਊਂਟ ਚੈੱਕ ਕੀਤਾ ਇਹਦੇ ਅਕਾਊਂਟ ਵਿੱਚ ਬੈਲੈਂਸ ਕਿੰਨਾ ਨੂੰ ਸੀ ਹੂੰ ਉਹ ਸਾਰਾ ਆਪਾਂ ਹੁਣ ਕਰਾਂਗੇ ਨਾ ਕਰੋ ਤਾਂ ਲੱਗਾ ਹੋਇਆ ਸੀ ਜੜੀ ਦੇ ਕਾਲ ਕਰਦੇਗੇ ਫੈਸਲਾ ਕਰ ਗਿਆ। ਵੇਖੋ ਇਹ ਕੋਈ 5-6 ਦਿਨ ਤੋਂ ਜਿਹੜੀਆਂ ਕਾਲ ਕਰ ਰਿਆ ਸੀਗਾ। ਹਾਂ 5-6 ਦਿਨ ਤੋਂ ਕਾਲਾਂ ਕਰ ਰਿਆ ਸੀਗਾ ਸਾਨੂੰ। ਪੁਲਿਸ ਦੇ ਕਾਬੂ ਕਿਵੇਂ ਆਇਆ? ਪੁਲਿਸ ਦੇ ਕਾਬੂ ਯਾਰ ਇਹਦੇ ਵਿੱਚ ਸਾਡੇ ਜਿਹੜੀਆਂ ਸਾਡੀ ਸਰਵੇਲੈਂਸ ਟੀਮਾਂ ਜਿਹੜੀਆਂ ਉਹ ਜਦੋਂ ਜਦੋਂ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ ਫਿਰ ਅਸੀਂ ਇਮੀਡੀਏਟਲੀ ਜਿਹੜਾ ਆਪਣੀਆਂ ਜਿਹੜੇ ਬੰਦਿਆਂ ਨੂੰ ਅਲਰਟ ਕਰ ਦਿੰਦੇ ਆ। ਜੋ ਵੀ ਸਾਡਾ ਜਿਸ ਤਰ੍ਹਾਂ ਸਾਡਾ ਪ੍ਰੋਸੀਜਰ ਬਣਿਆ ਉਹਦੇ ਅਕੋਰਡਿੰਗਲੀ ਅਸੀਂ ਉਹਨੂੰ ਇਨ ਪਲੇਸ ਕਰ ਦਿੰਦੇ ਆ ਕਿਹੜੀ ਥਾਂ ਤੋਂ ਗ੍ਰਿਫਤਾਰੀ ਕੀਤੀ ਇਹਨੂੰ ਇੱਕ ਪਾ ਮੰਡੀ ਆ ਉਥੇ ਨਾ ਕੋਈ ਕਪਾਹ ਮੰਡੀ ਬੋਰ ਉੱਥੋਂ ਇਹਨੂੰ ਗ੍ਰਿਫਤਾਰ ਕੀਤਾ ਐਕਸੈਕਟ ਫੈਮਿਲੀ ਬੈਕਗ੍ਰਾਉਂਡ ਦੇਖੀ ਫੈਮਿਲੀ ਬੈਕਗ੍ਰਾਉਂਡ ਕਿੱਦਾਂ ਵੀ ਵੇਖੋ ਇਹਨੂੰ ਨਾ ਇਨਸਟੈਂਟਲੀ ਇਹਦੇ ਉੱਥੇ ਇਹਦੇ ਉੱਥੇ ਇੰਜਰੀ ਹੋ ਗਈ ਸੀ ਜਦੋਂ ਕੰਨ ਤੋਂ ਛਾਲ ਮਾਰੀ ਇਹਨੂੰ ਉੱਥੇ ਇੰਜਰੀ ਹੋ ਗਈ ਹੁਣ ਅਸੀਂ ਉਹ ਪ੍ਰੋਪਰ ਹੋ ਨਹੀਂ ਸਕਿਆ ਦਾ ਨਾ ਪੁੱਛ ਗਈ ਸੇ ਤੱਕ ਹੋਪਾ ਹੁਣ ਕਰਾਂਗੇ ਇਹਦੀ ਸਰੇਕੂ ਸਰਦੀ ਲਾ ਕੇ ਇਹਦੇ ਵਿੱਚ ਕਈ ਪਾਕਿਸਤਾਨ ਤੋਂ ਸੋਲਣ ਆ ਗਏ ਨੇ ਲੋਗਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ